ਵਕਤ ਦੀ ਸਭ ਤੋਂ ਵੱਡੀ ਖਬਰ ਦਾ ਰੁਖ ਕਰ ਲੈਂਦੇ। ਦੱਸਦੇ ਕਿ ਬ੍ਰੇਕਿੰਗ ਨਿਊਜ਼ ਆ ਰਹੀ ਹੈ ਕਿ IAS Shiv ਪ੍ਰਸਾਦ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਮੁੱਖ ਮੰਤਰੀ ਦੇ ਦਫ਼ਤਰ ਦੇ ਵੱਲੋਂ ਇਸ ਖਬਰ ਦੀ ਪੁਸ਼ਟੀ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ IAS Shiv ਪ੍ਰਸਾਦ ਦਾ ਅਸਤੀਫਾ ਮਨਜ਼ੂਰ ਵੀ ਕਰ ਲਿਆ ਹੈ। ਤੇ ਇਸ ਵਕਤ ਦੀ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਆ ਰਹੀ ਹੈ, IAS ਸ਼ਿਵਾ ਪ੍ਰਸਾਦ ਜਿਨ੍ਹਾਂ ਦਾ ਅਸਤੀਫਾ ਮਨਜ਼ੂਰ ਵੀ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਇਸ ਬਾਬਤ ਪੁਸ਼ਟੀ ਕੀਤੀ ਗਈ ਹੈ। ਪੰਜਾਬ ਸਰਕਾਰ ਨੇ IAS ਸ਼ਿਵਾ ਪ੍ਰਸਾਦ ਦਾ ਅਸਤੀਫਾ ਮਨਜ਼ੂਰ ਕੀਤਾ। ਆਪਣੇ ਅਹੁਦੇ ਤੋਂ ਉਹਨਾਂ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ, ਹਾਲਾਂਕਿ ਅਸਤੀਫਾ ਕਿਉਂ ਦਿੱਤਾ ਗਿਆ ਇਸ ਬਾਬਤ ਹਾਲੇ ਕੋਈ ਜਾਣਕਾਰੀ ਨਹੀਂ ਮਿਲ ਪਾਈ, ਪਰ ਫਿਲਹਾਲ ਦੇ ਲਈ ਜੋ ਵੱਡਾ ਅਪਡੇਟ ਆ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਇਹ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ। IAS ਸ਼ਿਵਾ ਪ੍ਰਸਾਦ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਖਬਰ ਤੇ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਮਨੋਜ ਜੀ, ਅਸਤੀਫਾ ਦਿੱਤਾ ਗਿਆ ਸ਼ਿਵਾ ਪ੍ਰਸਾਦ ਦੇ ਵੱਲੋਂ ਤੇ ਇਸ ਅਸਤੀਫੇ ਨੂੰ ਮਨਜ਼ੂਰ ਵੀ ਤੁਰੰਤ ਪ੍ਰਭਾਵ ਤੇ ਕਰ ਲਿਆ ਗਿਆ। ਕੀ ਕੁਝ ਕਾਰਨ ਰਹੇ ਨੇ ਇਸ ਅਸਤੀਫੇ ਦੇ ਪਿੱਛੇ?
ਕੁਲਵਿੰਦਰ, ਜਦੋਂ ਕਦੇ ਵੀ ਕੋਈ ਆਪਣਾ ਵਲੰਟਰੀ ਆਪਾਂ ਕਹੀਏ BRS ਦੀ ਜਿਹੜੀ ਰਿਟਾਇਰਮੈਂਟ ਲੈਂਦੇ ਹੈਗੇ ਨੇ, ਤਾਂ ਉਹਨੂੰ ਸਰਕਾਰ ਤਕਰੀਬਨ ਤਕਰੀਬਨ ਮੰਨ ਲੈਂਦੀ ਹੈਗੀ, ਕਿਉਂਕਿ ਉਹ ਜਿਹੜਾ ਅਧਿਕਾਰੀ ਹੁੰਦਾ ਆਪਣੀ ਇੱਛਾ ਦੇ ਨਾਲ ਜਿਹੜਾ ਹੈਗਾ ਉਹ ਤਿਆਗ ਪੱਤਰ ਦਿੰਦਾ ਹੈਗਾ, ਨੌਕਰੀ ਤੋਂ ਜਿਹੜਾ ਬਾਹਰ ਜਾਣਾ ਚਾਹੁੰਦਾ ਹੈਗਾ। ਹਾਲੇ ਉਹਨਾਂ ਦੀ 5 ਸਾਲ ਦੀ ਜਿਹੜੀ ਜੌਬ ਸੀਗੀ ਉਹ ਉਹਨਾਂ ਦੀ ਪਈ ਸੀਗੀ ਤੇ ਬੜੇ ਹੀ ਸੀਨੀਅਰ IAS ਅਧਿਕਾਰੀ ਨੇ ਕੇ ਸ਼ਿਵਾ ਪ੍ਰਸਾਦ ਜੀ। ਉਹਨਾਂ ਦੇ ਮਤਲਬ ਕਿ ਬਹੁਤ ਸਾਰੇ ਜਿਹੜੇ ਅਹਿਮ ਫੈਸਲੇ ਹੁੰਦੇ ਸਰਕਾਰ ਦੇ, ਤੇ ਉਹ ਸਾਰੇ ਜਿਹੜੇ ਫੈਸਲੇ ਸੀਗੇ ਉਹ ਦੇਖੇ ਜਾਂਦੇ ਸੀਗੇ। ਉਹਨਾਂ ਵੱਲੋਂ ਹੀ ਜਿਹੜਾ ਹੈਗਾ ਇਹ ਫੈਸਲੇ ਜਿਹੜੇ ਸੀ ਕੀਤੇ ਜਾਂਦੇ ਸੀ, ਉਸ ਤੋਂ ਸ਼ਾਮਲ ਹੁੰਦੇ ਸੀਗੇ। ਉਹਨਾਂ ਵੱਲੋਂ ਜਿਹੜਾ ਇਹ ਅਸਤੀਫਾ ਦਿੱਤਾ ਗਿਆ ਹੈਗਾ, BRS ਆਪਾਂ ਕਹੀਏ ਕਿ ਵਲੰਟਰੀ ਜਿਹੜੀ ਰਿਟਾਇਰਮੈਂਟ ਸਕੀਮ ਦੇ ਤਹਿਤ ਉਹਨਾਂ ਨੇ ਰਿਟਾਇਰਮੈਂਟ ਜਿਹੜੀ ਲਿੱਤੀ ਹੈਗੀ ਹੈ। ਇਸ ਤੋਂ ਇਹ ਗੱਲ ਸਾਫ਼ ਸੀਗੀ ਕਿ ਜਾਂ ਤਾਂ ਉਹ ਅੱਗੇ ਕੰਮ ਨਹੀਂ ਕਰਨ ਜਾਂਦੇ, ਪਰ ਉਸ ਦੇ ਨਾਲ ਅਸੀਂ ਦੇਖਿਆ ਉਹ ਜਿਹੜੇ ਧਾਰਮਿਕ ਤੌਰ ਤੇ ਜਿਹੜਾ ਹੈਗਾ ਕਾਫੀ ਰੁਚੀ ਰੱਖਦੇ ਹਨ। ਜਿਹੜੇ ਗੀਤਾ ਹੈਗੀ ਹੈ ਉਹਨੂੰ ਲੈ ਕੇ ਕਾਫੀ ਅਸੀਂ ਗੱਲ ਕਰੀਏ ਕਿ ਕਿਤਾਬਾਂ ਗੀਤਾ ਨੂੰ ਲੈ ਕੇ, ਰਮਾਇਣ ਨੂੰ ਲੈ ਕੇ ਕਾਫੀ ਕੁਝ ਕੀਤਾ ਹੈਗਾ। ਤੇ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਮਹਾਕੁੰਭ ਚੱਲ ਰਿਹਾ ਹੈਗਾ, ਹੋ ਸਕਦਾ ਕਿ ਉੱਥੇ ਜਾ ਕੇ ਕੋਈ ਉਹਨਾਂ ਨੇ ਕੋਈ ਆਪਣਾ ਅਨੁਸ਼ਠਾਨ ਕਰਨਾ ਹੋਵੇ, ਇਸ ਕਰਕੇ ਉਹ ਲੈ ਰਹੇ ਨੇ। ਪਰ ਇਸ ਟਾਈਮ ਗੱਲ ਕਰੀਏ ਉਹ ਪੰਜਾਬ ਦੇ ਜੋ ਰਾਜਪਾਲ ਸੀਗੇ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਦੇ ਤੌਰ ਤੇ ਉਹ ਡਿਊਟੀ ਨਿਭਾ ਰਹੇ ਸੀ। ਬੜੀ ਅਹਿਮ ਪੋਸਟ ਜਿਹੜੀ ਹੈਗੀ ਹੈ ਪੰਜਾਬ ਦੇ ਗਵਰਨਰ ਨੇ, ਉਹਨਾਂ ਨਾਲ ਉਹ ਲੱਗੇ ਹੋਏ ਸੀਗੇ ਤੇ ਡਿਊਟੀ ਨਿਭਾ ਰਹੇ ਸੀਗੇ। ਤੇ ਹੁਣ ਉਹਨਾਂ ਦਾ ਜਿਹੜਾ BRS ਲੈਣਾ ਹੈਗਾ ਆ ਵਲੰਟਰੀ ਰਿਟਾਇਰਮੈਂਟ ਸਕੀਮ ਦੇ ਤਹਿਤ ਜਿਹੜਾ ਉਹ ਨੌਕਰੀ ਤੋਂ ਬਾਹਰ ਜਾ ਰਹੇ ਨੇ, ਤੇ ਉਹ ਇਹ ਆਉਣ ਵਾਲੇ ਸਮੇਂ 'ਚ ਪਤਾ ਚੱਲੇਗਾ ਕਿ ਉਹਨਾਂ ਦੀ ਸਵੇਛਾ ਸੀਗੀ ਜਾਂ ਉਹ ਕਿਸੇ ਹੋਰ ਕਾਰਨ ਦੇ ਕਾਰਨ ਲੈ ਰਹੇ ਆ। ਪਰ ਇਸ ਟਾਈਮ ਤੇ ਇਹ ਸਰਕਾਰ ਨੇ ਮਨਜ਼ੂਰ ਕਰ ਲਿਆ ਤੇ ਕੇਂਦਰ ਨੂੰ ਮਨਜ਼ੂਰੀ ਵਾਸਤੇ ਉਹ ਭੇਜ ਦਿੱਤਾ ਗਿਆ ਹੈਗਾ ਜੀ।
ਤਾਂ ਬਿਲਕੁਲ ਮਨੋਜ ਜੀ, ਇਹ ਅਸਤੀਫਾ ਦੇਣ ਤੋਂ ਬਾਅਦ ਸ਼ਿਵਾ ਪ੍ਰਸਾਦ ਦੇ ਹੁਣ ਅਗਲੇ ਕਦਮ ਕੀ ਹੋ ਸਕਦੇ ਨੇ? ਹਾਲਾਂਕਿ ਜਿਸ ਤਰੀਕੇ ਨਾਲ ਤੁਸੀਂ ਉਹਨਾਂ ਦੀਆਂ ਸੇਵਾਵਾਂ ਦਾ ਜ਼ਿਕਰ ਕੀਤਾ, ਤਾਂ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਲਈ ਇਹ ਅਸਤੀਫਾ ਪ੍ਰਭਾਵਿਤ ਹੋ ਸਕਦਾ ਹੈ?
ਹਾਂ ਬਿਲਕੁਲ, ਦੇਖੋ 5 ਸਾਲ ਦੀ ਉਹਨਾਂ ਦੀ ਜੌਬ ਹਜੇ ਪਈ ਸੀਗੀ, ਨੌਕਰੀ ਪਈ ਸੀਗੀ, ਤੇ ਜੇ ਰਹਿੰਦੇ ਨੇ ਤਾਂ ਹੋਰ ਚੀਫ ਸੈਕਟਰੀ ਦੇ ਅਹੁਦੇ ਤੱਕ ਵੀ ਜਿਹੜੇ ਜਾ ਸਕਦੇ ਸੀਗੇ, ਪਰ ਉਹਨਾਂ ਨੇ ਕਿਸੇ ਨਾ ਕਿਸੇ ਕਾਰਨ ਵਾਸਤੇ ਲਿੱਤਾ ਹੋਊਗਾ। ਕਈ ਵਾਰੀ ਜੌਬ ਤੋਂ ਬੰਦਾ ਸੈਟੀਸਫਾਈ ਹੁੰਦਾ ਕਿ ਨੌਕਰੀ ਬਹੁਤ ਹੋ ਗਈ ਹੈ ਤਾਂ ਲਿੱਤਾ ਹੈਗਾ। ਹੁਣ ਇਹ ਕਾਰਨ ਹੈ ਆਉਣ ਵਾਲੇ ਟਾਈਮ ਸਮਝ ਆਉਣਗੇ, ਪਰ ਇਹ ਗੱਲ ਸਾਫ਼ ਲਗਾਈ ਜਾ ਰਹੀ ਹੈ ਕਿ ਜਿਹੜਾ ਸੀਗਾ ਉਹ ਧਾਰਮਿਕ ਰੁਚੀ ਦੇ ਵਿਅਕਤੀ ਸੀਗੇ ਤੇ ਗੀਤਾ ਦੀ ਗੱਲ ਕਰੀਏ ਜਾਂ ਰਮਾਇਣ ਦੀ ਗੱਲ ਕਰੀਏ, ਉਹਨਾਂ ਦਾ ਕਾਫੀ ਉਹਨਾਂ ਨੇ ਅਨੁਵਾਦ ਕੀਤਾ ਹੈਗਾ ਆ। ਤੇ ਉਸ ਦੇ ਨਾਲ ਨਾਲ ਹੁਣ ਜੋ ਲੱਗ ਰਿਹਾ ਜੋ ਗੱਲਾਂ ਆ ਰਹੀਆਂ ਨੇ ਤੇ ਕੁੰਭ ਚ ਮਹਾਕੁੰਭ ਜਿਹੜਾ ਹੈਗਾ, ਜਿਹੜਾ 144 ਸਾਲ ਬਾਅਦ ਆਉਂਦਾ, ਉਹ ਹੁਣ ਇਸ ਟਾਈਮ ਸਾਡੇ ਜੀਵਨ ਚ ਆ ਰਿਹਾ ਕਿ ਹੋ ਸਕਦਾ ਕਿ ਉੱਥੇ ਕੋਈ ਉਹਨਾਂ ਨੇ ਜਿਹੜਾ ਅਨੁਸ਼ਠਾਨ ਕਰਨਾ ਹੋਵੇ, ਇਸ ਕਰਕੇ ਉਹ ਵੀਆਰਐਸ ਦੇ ਰਿਹਾ।
ਠੀਕ ਹੈ ਮਨੋਜ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਖਬਰ ਤੇ ਦਿੱਤੀ ਹੈ। IAS ਸ਼ਿਵਾ ਪ੍ਰਸਾਦ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਹਾਲਾਂਕਿ ਉਹਨਾਂ ਦੇ ਅਸਤੀਫੇ ਦਾ ਜ਼ਿਕਰ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਕੀਤਾ ਗਿਆ, ਪੁਸ਼ਟੀ ਕੀਤੀ ਗਈ ਹੈ। ਪੰਜਾਬ ਸਰਕਾਰ ਨੇ IAS ਸ਼ਿਵਾ ਪ੍ਰਸਾਦ ਦਾ ਅਸਤੀਫਾ ਮਨਜ਼ੂਰ ਵੀ ਕਰ ਲਿਆ। ਹਾਲਾਂਕਿ ਉਹਨਾਂ ਦੇ ਕੀ ਕੁਝ ਅਗਲੇ ਕਦਮ ਰਹਿਣ ਵਾਲੇ ਨੇ, ਵੇਖਣਾ ਬੇਹੱਦ ਅਹਿਮ ਹੋਵੇਗਾ। ਤਾਂ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਨੇ ਇਸ ਅਸਤੀਫੇ ਦੀ ਪੁਸ਼ਟੀ ਕੀਤੀ ਹੈ। ਪੰਜਾਬ ਸਰਕਾਰ ਨੇ IAS ਸ਼ਿਵਾ ਪ੍ਰਸਾਦ ਦਾ ਅਸਤੀਫਾ ਜੋ ਕਿ ਮਨਜ਼ੂਰ ਵੀ ਕਰ ਲਿਆ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਇਸ ਬਾਬਤ ਪੁਸ਼ਟੀ ਕੀਤੀ ਗਈ ਹੈ। ਤਾਂ ਪੰਜਾਬ ਸਰਕਾਰ ਨੇ ਇਸ ਅਸਤੀਫੇ ਨੂੰ ਤੁਰੰਤ ਪ੍ਰਭਾਵ ਤੇ ਮਨਜ਼ੂਰ ਵੀ ਕੀਤਾ। ਹਾਲਾਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਆਪਣੀਆਂ ਸੇਵਾਵਾਂ ਦਿੱਤੀਆਂ ਗਈਆਂ ਤੇ ਉਹਨਾਂ ਦੇ ਕੀ ਅਗਲੇ ਕਦਮ ਹੋਣਗੇ, ਇਸ ਤੇ ਨਜ਼ਰਾਂ ਟਿਕੀਆਂ ਰਹਿਣਗੀਆਂ। ਪਰ ਫਿਲਹਾਲ ਲਈ ਜੋ ਅਹਿਮ ਅਪਡੇਟ ਆ ਰਿਹਾ ਹੈ ਕਿ IAS ਸ਼ਿਵਾ ਪ੍ਰਸਾਦ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ।